ਵਾਹਿਗੁਰੂ, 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 ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸੁ ਕਹੋ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਚੇਤੀ ਮਹਿਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ। ਸਾਧ ਸੰਗਤ ਜਪ ਇਕ ਖਿਨਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਧਰਤੀ ਦੇ ਮਾਲਕ, ਕਲਯੁਗ ਦੇ ਤਾਰਨਹਾਰ, ਬਾਣੀ ਦੇ ਬੋਹਿਥ, ਧੰਨ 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 ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੇ ਸਾਰਿਆਂ ਤੇ ਅਪਾਰ ਬਖਸ਼ਿਸ਼ ਕੀਤੀ ਆ, ਮਿਹਰਮਤ ਕੀਤੀ ਆ, ਤਰਸ ਕੀਤਾ ਆ ਕਿ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸੋਹਣੀ ਗੋਦ 'ਚ ਬਿਠਾਇਆ ਆ, ਆਪਣਾ ਪਾਵਨ ਪਵਿੱਤਰ ਨਾਮ ਜਪਾਇਆ ਆ।
ਆਪਣੀ ਸੰਗਤ ਦਿੱਤੀ ਆ। ਸੋ ਗੁਰੂ ਪਾਤਸ਼ਾਹ ਦੀਆਂ ਸਾਰੀਆਂ ਦਾਤਾਂ ਲਈ ਕੋਟਾਨ ਕੋਟ ਕਰੋੜਾਂ ਵਾਰ ਧੰਨਵਾਦ ਆ, ਸ਼ੁਕਰ ਆ ਕਿ ਗੁਰੂ ਪਾਤਸ਼ਾਹ ਨੇ ਇੰਨੀ ਸੋਹਣੀ ਸੰਗਤ ਦਿੱਤੀ, ਗੁਰੂ ਪਾਤਸ਼ਾਹ ਨੇ ਆਪਣੇ ਨਾਲ ਜੋੜਿਆ, ਮਨੁੱਖਾ ਜਨਮ ਦਿੱਤਾ, ਆਪਣੇ ਚਰਨਾਂ ਨਾਲ ਜੋੜਿਆ, ਆਪਣੀ ਅੰਮ੍ਰਿਤ ਦੀ ਦਾਤ ਦਿੱਤੀ। ਇਹ ਸਾਰੀਆਂ ਦਾਤਾਂ ਲਈ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਆ ਕਿ ਗੁਰੂ ਪਾਤਸ਼ਾਹ ਆਪਣੇ ਤੇ ਬਹੁਤ ਬਖਸ਼ਿਸ਼ ਕਰਦੇ ਆ, ਕਿਰਪਾ ਕਰਦੇ ਆ। ਸੋ ਗੁਰੂ ਪਾਤਸ਼ਾਹ ਨੇ ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਗੱਲ ਕਰਦੇ ਆ, ਸੁਖ ਨਾਹੀ ਰੇ ਹਰ ਭਗਤ ਬਿਨਾ, ਕਿ ਹਰ ਜੀਵ ਸੁੱਖ ਤੇ ਹੀ ਤੇ ਸਾਰਾ ਚੀਜ਼ ਨਿਰਭਰ ਆ। ਜਿਹੜੀ ਜੀਵ ਦੀ ਭੱਜ ਦੌੜ ਲੱਗੀ ਪਈ ਆ, ਸਵੇਰ ਤੋਂ ਸ਼ਾਮ ਤੱਕ ਪੈਸੇ ਦੇ ਪਿੱਛੇ ਭੱਜਾ ਫਿਰਦਾ ਆ ਜੀਵ, ਮਿਹਨਤ ਕਰਦਾ ਆ ਕਿ ਮੈਂ ਬਹੁਤ ਜ਼ਿਆਦਾ ਕਮਾ ਲਾਂ, ਬਹੁਤ ਮਿਹਨਤ ਕਰਾਂ, ਮੈਂ ਆਪਣੇ ਬੱਚਿਆਂ ਲਈ ਕਮਾਵਾਂ, ਘਰ ਲਈ ਕਮਾ ਲਾਂ, ਹਰ ਸੁੱਖ ਮੇਰੇ ਕੋਲ ਹੋਵੇ, ਵਧੀਆ ਘਰ ਹੋਵੇ, ਵਧੀਆ ਗੱਡੀ ਹੋਵੇ, ਕਿ ਪੈਸਾ ਮੇਰੇ ਤੋਂ ਮੁੱਕੇ ਹੀ ਨਾ। ਭਾਵ ਜਿਹੜਾ ਮਨੁੱਖਾ ਸਰੀਰ ਮਿਲਿਆ ਆ, ਵਾਹਿਗੁਰੂ ਨੇ ਤੇ ਸਰੀਰ ਇਸ ਲਈ ਦਿੱਤਾ ਆ ਕਿ ਤੂੰ ਉੱਥੇ ਜਾ ਕੇ ਭਗਤੀ ਕਰਨੀ ਆ, ਸਿਮਰਨ ਕਰਨਾ ਵਾ, ਤੇਰਾ ਇਹ ਜੀਵਨ ਮਨੋਰਥ ਆ ਕਿ ਤੂੰ ਉੱਥੇ ਜਾ ਕੇ ਅੰਮ੍ਰਿਤ ਦੀ ਦਾਤ ਲੈਣੀ ਆ ਤੇ ਸੰਗਤ ਕਰਨੀ ਆ, ਭਗਤੀ ਕਰਨੀ ਆ, ਵਾਹਿਗੁਰੂ ਨਾਲ ਪਿਆਰ ਕਰਨਾ ਆ। ਪਤਾ ਨਹੀਂ ਕਿੰਨੇ ਜਨਮ, ਕਰੋੜਾਂ ਜਨਮ ਆ, ਨਰਕ, ਪਤਾ ਨਹੀਂ ਕਿੰਨਾ ਕੁਛ ਆ, ਪਤਾ ਨਹੀਂ ਕਿੱਥੋਂ ਕਿੱਥੋਂ ਭਟਕ ਕੇ ਆਪਾਂ ਨੂੰ ਇਹ ਸਰੀਰ ਮਿਲਿਆ ਆ। ਪਰ ਜੀਵ ਵਿਚਾਰਾ ਇੱਥੇ ਦੁਨੀਆ ਤੇ ਆ ਕੇ ਉੱਥੇ ਤੇ ਵਾਅਦਾ ਕਰ ਆਉਂਦਾ ਆ ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਿ ਮੈਂ ਭਗਤੀ ਕਰੂੰਗਾ, ਮੈਂ ਤੇਰਾ ਨਾਮ ਜਪੂੰਗਾ, ਮੈਂ ਤੇਰੀ ਸੇਵਾ ਕਰੂੰਗਾ, ਸਰਬੱਤ ਦਾ ਭਲਾ ਕਰੂੰਗਾ। ਪਰ ਜਦੋਂ ਉਹ ਦੁਨੀਆ ਤੇ ਆ ਜਾਂਦਾ ਵਾ, ਉਹਨੂੰ ਜਨਮ ਮਿਲਦਾ ਆ ਤੇ ਫਿਰ ਉਹਦਾ ਦੁੱਧ ਨਾਲ ਬਹੁਤ ਜ਼ਿਆਦਾ ਪਿਆਰ ਪੈ ਜਾਂਦਾ, ਫਿਰ ਮਾਂ ਨਾਲ ਪਿਆਰ ਪੈ ਜਾਂਦਾ ਵਾ, ਫਿਰ ਪਿਓ ਨਾਲ ਪਿਆਰ ਪੈ ਜਾਂਦਾ ਵਾ, ਫਿਰ ਹੌਲੀ ਹੌਲੀ ਸਾਰੇ ਰਿਸ਼ਤੇਦਾਰਾਂ ਨਾਲ ਪਿਆਰ ਪੈ ਜਾਂਦਾ, ਫਿਰ ਘਰ ਨਾਲ ਪੈ ਜਾਂਦਾ ਵਾ। ਫਿਰ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਵਾ, ਤਿਉਂ-ਤਿਉਂ ਮੋਹ ਜ਼ਿਆਦਾ ਵੱਧਦਾ ਜਾਂਦਾ ਵਾ, ਉਹਨੂੰ ਸਮਝ ਆਉਂਦੀ ਜਾਂਦੀ ਆ। ਪਰ ਉਹਨੂੰ ਇਹ ਨਹੀਂ ਪਤਾ ਕਿ ਮੈਂ ਸੰਸਾਰ ਤੇ ਰਹਿ ਕੇ, ਪਰਿਵਾਰ ਵਿੱਚ ਰਹਿ ਕੇ, ਸਾਰਿਆਂ 'ਚ ਰਹਿ ਕੇ ਮੈਂ ਨਾਮ ਜਪਣਾ ਆ, ਭਗਤੀ ਕਰਨੀ ਆ, ਸਿਮਰਨ ਕਰਨਾ ਆ, ਸੰਗਤ ਕਰਨੀ ਆ, ਜਿਹੜਾ ਮੇਰਾ ਅਸਲੀ ਕੰਮ ਆ। ਗੁਰੂ ਸਾਹਿਬ ਨੇ ਪਰਿਵਾਰ 'ਚ ਰਹਿਣ ਨੂੰ ਮਨ੍ਹਾ ਨਹੀਂ ਕੀਤਾ, ਮਿਹਨਤ ਕਰਨ ਨੂੰ ਮਨ੍ਹਾ ਨਹੀਂ ਕੀਤਾ, ਸਾਰੇ ਹੱਸਣ ਨੂੰ ਮਨ੍ਹਾ ਨਹੀਂ ਕੀਤਾ, ਸੌਣ ਨੂੰ ਮਨ੍ਹਾ ਨਹੀਂ ਕੀਤਾ। ਪਰ ਗੁਰੂ ਪਾਤਸ਼ਾਹ ਨੇ ਕਿਹਾ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਰਹਿਣਾ ਆ, ਜ਼ਿਆਦਾ ਮੋਹ ਨਹੀਂ ਕਰਨਾ। ਕਿ ਜੀਵ ਪਰਿਵਾਰ ਨੂੰ ਮੇਨ ਸਮਝਦਾ ਆ, ਉਹਦੇ ਲਈ ਠੱਗੀਆਂ ਵੀ ਮਾਰੀ ਜਾਂਦਾ ਆ, ਧੋਖੇ ਵੀ ਕਰੀ ਜਾਂਦਾ ਆ, ਕਿੰਨਾ ਕੁਛ ਕਰਦਾ ਆ, ਝੂਠ ਵੀ ਬੋਲਦਾ ਆ, ਪਰ ਇਹ ਨਹੀਂ ਪਤਾ ਕਿ ਮੇਰੇ ਕਰਮ ਬਣ ਰਹੇ ਆ, ਮੈਂ ਇੱਥੋਂ ਚਲੇ ਜਾਣਾ ਵਾ ਇੱਕ ਦਿਨ ਤੇ ਸਾਰਾ ਭੁਗਤਾਨ ਮੈਨੂੰ ਹੀ ਪੈਣਾ ਆ, ਇਹ ਪਰਿਵਾਰ ਨੇ ਤੇ ਇੱਥੇ ਰਹਿ ਜਾਣਾ ਆ, ਘਰ ਨੇ ਵੀ ਇੱਥੇ ਰਹਿ ਜਾਣਾ ਆ। ਸੋ ਗੁਰੂ ਪਾਤਸ਼ਾਹ ਨੇ ਰਹਾਉ ਦੀ ਤੁਕ ਵਿੱਚ ਸੁੱਖ ਦੀ ਗੱਲ ਕੀਤੀ ਆ। ਸੁਖ ਨਾਹੀ ਰੇ ਹਰ ਭਗਤ ਬਿਨਾ। ਸੋ ਗੁਰੂ ਪਾਤਸ਼ਾਹ ਕਹਿੰਦੇ ਹਰ ਜੀਵ ਸੁਖੀ ਹੋਣਾ ਚਾਹੁੰਦਾ ਆ। ਆਪਾਂ ਵੀ ਆ, ਆਪਾਂ ਨੂੰ ਵੀ ਆ ਕਿ ਅਸੀਂ ਸੁਖੀ ਹੋਈਏ, ਸਾਡਾ ਮਨ ਸੰਤੁਸ਼ਟ ਹੋਵੇ। ਇਸ ਦੁਨੀਆ ਤੇ ਆ ਕੇ ਕਈ ਵਾਰ ਆਪਣਾ ਮਨ ਵੀ ਬਹੁਤ ਕਲਪ ਜਾਂਦਾ ਆ ਕਿ ਜਿੱਦਾਂ ਕਈ ਵਾਰ ਜੀਣ ਨੂੰ ਜੀ ਨਹੀਂ ਕਰਦਾ ਕਿ ਇਸ ਦੁਨੀਆ ਤੇ ਕੀ ਕਰਨ ਆਏ ਆ, ਕਿ ਕਿਉਂ ਜੀਣਾ ਆ ਜਾਂ ਕਿੱਦਾਂ। ਪਰ ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਜੀਵ ਭਟਕਦਾ ਫਿਰਦਾ ਆ ਨਾ, ਕਲਪਦਾ ਫਿਰਦਾ ਆ ਕਿ ਸੁੱਖ ਚਾਹੁੰਦਾ ਆ, ਪਰ ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਨਾਲ ਨਹੀਂ ਜੋੜਿਆ, ਉਹ ਤੇ ਸੁੱਖ ਸਮਝਦੇ ਆ ਕਿ ਸ਼ਾਇਦ ਪੈਸੇ 'ਚ ਹੀ ਸੁੱਖ ਆ, ਪਰਿਵਾਰ 'ਚ ਹੀ ਸੁੱਖ ਆ, ਇਹ ਮੌਜ ਮੇਲੇ 'ਚ ਹੀ ਸੁੱਖ ਆ। ਪਰ ਫਿਰ ਵੀ ਬੰਦਾ ਸੁਖੀ ਨਹੀਂ ਹੁੰਦਾ। ਭਾਵੇਂ ਜਿੰਨਾ ਮਰਜ਼ੀ ਉਹਦੇ ਕੋਲ ਪੈਸਾ ਹੋਵੇ, ਜਿੰਨੀ ਮਰਜ਼ੀ ਵੱਡੀ ਗੱਡੀ ਹੋਵੇ, ਜਿੰਨਾ ਮਰਜ਼ੀ ਵੱਡਾ ਘਰ ਹੋਵੇ, ਪ੍ਰਾਪਰਟੀ ਹੋਵੇ, ਬਹੁਤ ਵੱਡਾ ਨਾਮ ਫੇਮ ਹੋਵੇ, ਪਰ ਤਾਂ ਵੀ ਉਹ ਜੀਵ ਸੁਖੀ ਨਹੀਂ ਹੁੰਦਾ। ਤਾਂ ਵੀ ਉਹ ਡਿਪਰੈਸ਼ਨ 'ਚ ਹੀ ਆ, ਪਰੇਸ਼ਾਨੀ 'ਚ ਹੀ ਆ। ਪਰ ਗੁਰੂ ਪਾਤਸ਼ਾਹ ਨੇ ਧੁਰ ਕੀ ਬਾਣੀ ਆ, ਸੱਚੀ ਬਾਣੀ ਆ, ਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਸਪਸ਼ਟ ਕਰਤਾ ਆ ਕਿ ਜੀਵ ਤੂੰ ਜਿੱਥੇ ਮਰਜ਼ੀ ਭੱਜ ਲਾ, ਭਾਵੇਂ ਠੱਗੀਆਂ ਕਰ ਲਾ, ਭਾਵੇਂ ਸਾਰਾ ਦਿਨ ਮਿਹਨਤ ਕਰੀ ਜਾ, ਪਰ ਭਾਵੇਂ ਚੋਰੀਆਂ ਕਰੀ ਜਾ, ਪਰ ਅਸਲ ਸੁੱਖ ਜਿਹੜਾ ਵਾ ਉਹ ਨਾਮ 'ਚ ਹੀ ਆ। ਪਰ ਜਿਹੜਾ ਮਨੁੱਖ ਆ, ਉਹਨੂੰ ਜਦੋਂ ਜਨਮ ਮਿਲ ਜਾਂਦਾ ਆ, ਧਰਤੀ ਤੇ ਆ ਜਾਂਦਾ ਆ, ਪਰਿਵਾਰ ਨਾਲ ਪਿਆਰ ਪੈ ਜਾਂਦਾ ਆ, ਉਹਨੂੰ ਇੰਜ ਲੱਗਦਾ ਕਿ ਜਿਵੇਂ ਮੈਂ 10 ਪੀੜ੍ਹੀਆਂ ਲਈ ਮੈਂ ਹੀ ਕਮਾ ਕੇ ਇੱਥੋਂ ਜਾਣਾ ਵਾ, ਮੈਂ ਹੀ ਇਹਨਾਂ ਦਾ ਸੋਚਣਾ ਆ। ਉਹ ਵਿਚਾਰਾ ਆਪਣਾ ਫਿਕਰ ਕਰਨਾ ਛੱਡ ਹੀ ਦਿੰਦਾ ਵਾ ਕਿ ਮੈਂ ਆਪਣਾ ਫਿਕਰ ਕਰਾਂ, ਮੇਰਾ ਸਮਾਂ ਪਤਾ ਹੀ ਨਹੀਂ ਕਿੰਨਾ ਵਾ ਜਾਂ ਕਿੰਨਾ ਨਹੀਂ ਆ, ਸਵਾਸਾਂ ਦਾ ਕੋਈ ਪਤਾ ਹੀ ਨਹੀਂ ਆ। ਕਈ ਵਾਰ ਜੰਮਦੇ ਬੱਚੇ ਦੀ ਵੀ ਮੌਤ ਹੋ ਜਾਂਦੀ ਆ, ਕਈ ਵਾਰ ਜਵਾਨ ਦੀ ਵੀ ਹੋ ਜਾਂਦੀ ਆ। ਜ਼ਰੂਰੀ ਤਾਂ ਨਹੀਂ ਕਿ ਬੁੱਢੇ ਹੋ ਕੇ ਹੀ ਮਰਨਾ ਆ। ਸੋ ਜੀਵ ਇੱਦਾਂ ਆਪਣੇ ਮਨ 'ਚ ਸਮਝ ਲੈਂਦਾ ਵਾ ਕਿ ਸ਼ਾਇਦ ਇਹ ਘਰ ਮੇਰਾ ਵਾ, ਪਰਿਵਾਰ ਮੇਰਾ ਵਾ, ਕਿ ਸ਼ਾਇਦ ਮੈਂ ਛੇਤੀ ਨਹੀਂ ਮਰਨਾ, ਬੁੱਢੇ ਹੋ ਕੇ ਹੀ ਮਰਨਾ, ਸ਼ਾਇਦ ਨਿਆਣੇ ਵਿਆਹ ਕੇ ਹੀ ਮਰਨਾ ਵਾ, ਸਾਰੇ ਆਪਣੇ ਆ ਧੰਦੇ ਕਰਕੇ ਹੀ ਮਰਨਾ ਆ। ਪਰ ਇਹ ਵਾਹਿਗੁਰੂ ਦੇ ਹੱਥ ਆ, ਇਹ ਸਾਰੀ ਖੇਡ ਵਾਹਿਗੁਰੂ ਦੇ ਹੱਥ ਆ। ਜੀਵ ਵਿਚਾਰਾ ਭੁਲੇਖੇ 'ਚ ਹੀ ਰਹਿ ਜਾਂਦਾ, ਵੇਸਟ ਕਿੱਦਾਂ ਹੋ ਗਿਆ, ਮੈਂ ਕਿੱਦਾਂ ਮਾਇਆ 'ਚ ਖਚਤ ਸੀ, ਕਿੱਦਾਂ ਮੇਰਾ ਟਾਈਮ ਵੇਸਟ ਹੋ ਗਿਆ, ਫੇਰ ਉਹ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਆ। ਸੋ ਗੁਰੂ ਪਾਤਸ਼ਾਹ ਸੁੱਖ ਦੀ ਗੱਲ ਕਰਦੇ ਆ ਕਿ ਸੁੱਖ ਨਾਮ 'ਚ ਹੀ ਆ।
ਸੋ ਇਹ ਸਰੀਰ ਆ ਜਿਹੜਾ, ਇਹ ਭਗਤੀ ਕਰਨ ਲਈ ਮਿਲਿਆ ਆ। ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਗੁਰੂ ਪਾਤਸ਼ਾਹ ਨੇ ਇਹ ਮਨੁੱਖਾ ਦੇਹੀ ਮਿਲੀ ਆ, ਇਹ ਭਗਤੀ ਕਰਨ ਲਈ ਮਿਲੀ ਆ, ਸਿਮਰਨ ਕਰਨ ਲਈ ਮਿਲੀ ਆ। ਸੋ ਗੁਰੂ ਪਾਤਸ਼ਾਹ ਨੇ ਕਿਹਾ, ਇਹ ਸਵਾਸ ਸਵਾਸ ਸਿਮਰਨ ਕਰੋ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਸੋ ਗੁਰੂ ਪਾਤਸ਼ਾਹ ਕਹਿੰਦੇ, ਖਾਣਾ ਪੀਣਾ ਜਿੰਨੀ ਕੁ ਲੋੜ ਆ, ਓਨਾ ਕੁ ਕੰਮ ਤੇ ਕਰਨਾ ਹੀ ਆ, ਪਰ ਆਪਾਂ ਹੱਦ ਤੋਂ ਵੱਧ ਸੋਚਣ ਲੱਗ ਜਾਂਦੇ ਆ, ਹੱਦ ਤੋਂ ਵੱਧ ਆਪਣੀ ਦੌੜ ਲੱਗੀ ਹੋਈ ਆ ਕਿ ਅਸੀਂ ਸ਼ਾਇਦ ਅਸੀਂ ਕਮਾ ਕੇ ਇੱਥੋਂ ਜਾਣਾ ਵਾ, ਅਸੀਂ ਸਾਰੇ ਕੰਮ ਕਰਨੇ ਆ, ਰੱਬ ਲਈ ਟਾਈਮ ਨਹੀਂ ਕੱਢਦੇ। ਸੋ ਗੁਰੂ ਪਾਤਸ਼ਾਹ ਕਹਿੰਦੇ, ਪਰ ਇਹ ਇੱਕ ਵਾਰੀ ਆ ਤੈਨੂੰ ਮਿਲੀ ਆ, ਤੂੰ ਟਾਈਮ ਸੰਭਾਲ ਲਾ ਆਪਣਾ, ਇਹ ਸਵਾਸ ਜਿਹੜੇ ਵਿਅਰਥ ਨਾ ਗਵਾ। ਸੋ ਆਪਣੇ ਚੰਗੇ ਭਾਗ ਆ ਕਿ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸੰਗਤ ਦਿੱਤੀ ਆ, ਸੋਹਣੀ ਸੰਗਤ ਦਿੱਤੀ ਆ ਕਿ ਜਿਹਦੇ ਵਿੱਚ ਇੱਕ ਰੱਬ ਦੀ ਗੱਲ ਆ, ਸੱਚੀ ਗੱਲ, ਕਿਉਂਕਿ ਗੁਰੂ ਤੇ ਬਹੁਤ ਆ, ਦੇਹਧਾਰੀ ਗੁਰੂ ਕਿੰਨੇ ਆ, ਹੋਰ ਹੋਰ ਕਿੰਨਾ ਕੁਛ ਚੱਲ ਰਿਹਾ ਆ ਅੱਜ ਕੱਲ੍ਹ, ਜਿਨ੍ਹਾਂ ਨੇ ਦੁਨੀਆ ਪਿੱਛੇ ਲਾਈ ਆ, ਪਰ ਉਹ ਵਿਚਾਰੇ ਵੀ ਭੋਲੇ ਆ ਜਿਹੜੇ ਪਿੱਛੇ ਲੱਗੇ, ਉਹਨਾਂ ਦੇ ਵੀ ਕੁਝ ਵੀ ਵੱਸ ਨਹੀਂ ਆ। ਪਰ ਆਪਾਂ ਨੂੰ ਗੁਰੂ ਪਾਤਸ਼ਾਹ ਨੇ ਕਿੰਨੀ ਸੋਹਣੀ ਸੰਗਤ ਦਿੱਤੀ ਆ, ਸੱਚੇ ਗੁਰੂ ਦਿੱਤੇ ਆ, ਸੋਹਣੀ ਸੰਗਤ ਦਿੱਤੀ ਆ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਗੁਰੂ ਪਾਤਸ਼ਾਹ ਕਹਿੰਦੇ, ਜਿਹੜੇ ਆਪਣੇ ਪਿਛਲੇ ਆਪਾਂ ਪਤਾ ਨਹੀਂ ਕਿੱਥੋਂ ਆਏ ਆ, ਕਿੰਨੇ ਜਨਮਾਂ ਤੋਂ ਆਏ ਆ, ਨਰਕਾਂ ਚੋਂ ਆਏ ਆ ਜਾਂ ਕਿਹੜੇ ਕਿਹੜੇ ਕਰਮ ਆਪਣੇ ਕੋਲ ਹੋਏ ਆ, ਹਜੇ ਵੀ ਸਰੀਰ ਆ ਆਪਣਾ ਤੇ ਕਿੰਨੇ ਆਪਾਂ ਭੁੱਲਣਹਾਰ ਆ, ਕਿੰਨੀਆਂ ਆਪਣੇ 'ਚ ਕਮੀਆਂ ਆ, ਕਿੰਨੇ ਆਪਣੇ 'ਚ ਔਗਣ ਆ। ਸੋ ਆਪਾਂ ਇਹ ਸਾਫ਼ ਕਰਨ ਲਈ ਆਏ ਆ, ਇੰਨੀ ਦੂਰੋਂ ਆਪਾਂ ਇੱਥੇ ਸੰਗਤ 'ਚ ਆਏ ਆ, ਸੋ ਨਾਮ ਜਪਣ ਲਈ ਆਏ ਆ। ਕਾਹਦੇ ਲਈ ਆਏ ਆ? ਕਿ ਗੁਰੂ ਪਾਤਸ਼ਾਹ ਸਾਨੂੰ ਜਨਮ ਮਰਨ ਦਾ ਗੇੜ ਨਾ ਮਿਲੇ ਹੁਣ, ਜਿਹੜੇ ਪਿਛਲੇ ਕਰਮ ਆ ਸਾਰੇ ਸੰਗਤ ਵਿੱਚ ਬੈਠ ਕੇ ਤੇ ਸਾਫ਼ ਹੋ ਜਾਣ। ਸੋ ਸੰਗਤ ਵੀ ਬੜੇ ਤਰ੍ਹਾਂ ਦੀ ਹੁੰਦੀ ਆ, ਇੱਕ ਤੇ ਮੇਲੇ ਮੱਸਿਆ ਹੋ ਗਈ ਜਾਂ ਟਾਈਮ ਪਾਸ ਵਾਲੀ ਹੋ ਗਈ, ਗੱਲਾਂ ਵਾਲੀ ਹੋ ਗਈ, ਪਰ ਇਹ ਗੁਰੂ ਦੀ ਸੰਗਤ ਆ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸੋ ਇਹ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਆ, ਵਾਹਿਗੁਰੂ ਦੀ ਸੰਗਤ ਆ, ਇੱਕ ਹੁਕਮ ਆ ਨਾਮ ਜਪਣ ਦਾ, ਵਾਹਿਗੁਰੂ ਕਰਨ ਦਾ। ਸੋ ਗੁਰੂ ਸਾਹਿਬ ਇਹੀ ਜੀਵ ਨੂੰ ਦੱਸਦੇ ਆ ਕਿ ਤੂੰ ਆਪਣਾ ਟਾਈਮ ਵੇਸਟ ਨਾ ਕਰ। ਸੋ ਗੁਰੂ ਪਾਤਸ਼ਾਹ ਰਹਾਉ ਦੀ ਤੁਕ ਵਿੱਚ ਗੱਲ ਕਰਦੇ ਆ, ਸੁਖ ਨਾਹੀ ਰੇ ਹਰ ਭਗਤ ਬਿਨਾ।
ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇਕ ਖਨਾ। ਸੋ ਗੁਰੂ ਪਾਤਸ਼ਾਹ ਕਹਿੰਦੇ ਜਿੱਦਾਂ ਇੱਕ ਗੇਮ ਆ, ਦੁਨਿਆਵੀ ਤੌਰ ਤੇ ਆਪਾਂ ਮੰਨ ਲਓ ਕਿ ਕੋਈ ਮੈਚ ਲੱਗਾ ਆ, ਉਹਨੂੰ ਆਪਾਂ ਜਿੱਤਣਾ ਆ। ਸੋ ਆਪਾਂ ਕਿੰਨੀ ਤਿਆਰੀ ਕਰਦੇ ਆ ਉਹਦੇ ਲਈ, ਕਿੰਨੇ 6-6 ਮਹੀਨੇ ਪਹਿਲਾਂ ਤਿਆਰੀ ਕੀਤੀ ਜਾਂਦੀ ਆ, ਕਿੰਨਾ ਉਹ ਅੰਦਰ ਹੁੰਦਾ ਆ ਕਿ ਅਸੀਂ ਜਿੱਤ ਕੇ ਆਉਣਾ ਆ, ਸਾਡਾ ਸਾਰਿਆਂ ਨੇ ਸਾਨੂੰ ਦੇਖਣਾ ਆ ਜਾਂ ਸਾਡਾ ਨਾਮ ਹੋਣਾ ਆ, ਅਸੀਂ ਮਤਲਬ ਹਾਰ ਗਏ ਤੇ ਸਾਡੀ ਬੇਇੱਜ਼ਤੀ ਵੀ ਹੋਊਗੀ, ਕਿੰਨਾ ਬੰਦੇ ਦੇ ਅੰਦਰ ਹੁੰਦਾ ਆ। ਸੋ ਗੁਰੂ ਪਾਤਸ਼ਾਹ ਕਹਿੰਦੇ ਐਦਾਂ ਹੀ ਇੱਕ ਗੇਮ ਲੱਗੀ ਹੋਈ ਆ। ਜੀਤ ਜਨਮ ਇਹ ਰਤਨ ਅਮੋਲਕ, ਇਹ ਜਿਹੜਾ ਜਨਮ ਆ ਨਾ, ਗੁਰੂ ਪਾਤਸ਼ਾਹ ਕਹਿੰਦੇ ਇਹ ਤੈਨੂੰ ਐਵੇਂ ਨਹੀਂ ਮਿਲ ਗਿਆ, ਇਹ ਬੜਾ ਅਮੋਲਕ ਆ, ਕਿਸੇ ਵੀ ਕੀਮਤ ਤੇ ਇਹ ਜਨਮ ਨਹੀਂ ਮਿਲਦਾ। ਆਪਾਂ ਹੀ ਆ, ਮੰਨ ਲਓ ਆਪਣੇ ਅੱਗੇ ਕੋਈ ਮਰਿਆ ਸਰੀਰ ਪਿਆ ਹੋਵੇ ਤੇ ਆਪਾਂ ਕਿਸੇ ਵੀ ਕੀਮਤ ਤੇ ਉਹਨੂੰ ਜੀਂਦਾ ਨਹੀਂ ਕਰ ਸਕਦੇ। ਜਿੰਨੇ ਮਰਜ਼ੀ ਪੈਸੇ ਦੇ ਲਓ, ਕਰੋੜਾਂ ਪੈਸੇ ਦੇ ਲਓ, ਅਰਬਾਂ ਦੇ ਲਓ, ਜੋ ਮਰਜ਼ੀ ਵੇਚ ਲਓ, ਆਪਾਂ ਉਹਨੂੰ ਜੀਂਦਾ ਨਹੀਂ ਕਰ ਸਕਦੇ, ਕਿਉਂਕਿ ਇਹ ਵਾਹਿਗੁਰੂ ਦੇ ਆ, ਸਾਰਾ ਕੁਝ ਹੁਕਮ 'ਚ ਆ। ਸੋ ਜਨਮ ਅਮੋਲਕ ਆ, ਇਹ ਸਰੀਰ ਆ ਨਾ ਜਿਹੜਾ, ਕਿਸੇ ਵੀ ਕੀਮਤ ਵਿੱਚ ਆਪਾਂ ਨੂੰ ਮਿਲਦਾ ਨਹੀਂ ਆ। ਸੋ ਜੇ ਇਹ ਮਿਲਿਆ ਆ ਤੇ ਉਹਦਾ ਗੁਰੂ ਪਾਤਸ਼ਾਹ ਰਹਾਉ ਦੀ ਤੁਕ ਵਿੱਚ ਇਹੀ ਆਪਾਂ ਨੂੰ ਸਮਝਾ ਰਹੇ ਆ ਕਿ ਲਾਭ ਉਠਾਈਏ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਸੋ ਗੁਰੂ ਪਾਤਸ਼ਾਹ ਨੇ ਫੇਰ ਸੰਗਤ ਦੀ ਗੱਲ ਕੀਤੀ ਆ ਰਹਾਉ ਦੀ ਤੁਕ ਵਿੱਚ ਕਿ ਸੰਗਤ ਵਿੱਚ ਜਾ, ਸਿਮਰਨ ਕਰ ਇੱਕ ਖਿਨਾ। ਸੋ ਗੁਰੂ ਪਾਤਸ਼ਾਹ ਕਹਿੰਦੇ ਇੱਕ ਪਲ ਵੀ, 5 ਮਿੰਟ ਵੀ, 10 ਮਿੰਟ ਵੀ, 2 ਮਿੰਟ ਵੀ ਜੇ ਤੂੰ ਅੱਖਾਂ ਬੰਦ ਕਰਕੇ ਧਿਆਨ ਲਾਉਣਾ ਆ ਨਾ ਸੰਗਤ ਵਿੱਚ, ਇਹ ਤੇਰਾ ਥਾਏ ਪੈਂਦਾ ਆ, ਇਹ ਤੇਰੀ ਮੈਲ ਸਾਫ਼ ਹੁੰਦੀ ਆ। ਸੰਗਤ ਬਹੁਤ ਜ਼ਰੂਰੀ ਆ। ਸੁਤ ਸੰਪਤ ਬਨਤਾ ਬਿਨੋਦ, ਛੋਡ ਗਏ ਬਹੁ ਲੋਗ ਭੋਗ। ਸੁਤ ਤੋਂ ਭਾਵ ਪੁੱਤਰ, ਸੰਪਤ ਤੋਂ ਭਾਵ ਧਨ ਪਦਾਰਥ, ਬਿਨੋਦ ਤੋਂ ਭਾਵ ਕਿ ਪਿਆਰ, ਬਨਤਾ ਤੋਂ ਭਾਵ ਇਸਤਰੀ। ਇਹ ਤੇ ਆਪਣੇ ਅੱਖਾਂ ਦੇ ਸਾਹਮਣੇ ਹੀ ਆ। ਸੁਤ ਸੰਪਤ ਬਨਤਾ ਬਿਨੋਦ। ਸੋ ਜਿਹੜੀ ਪੁੱਤਰ ਆ, ਧਨ ਆ, ਪਦਾਰਥ ਆ, ਇਸਤਰੀ ਆ, ਇਹ ਜਿਹੜੇ ਸਾਰੇ ਲਾਡ ਪਿਆਰ ਆ, ਅਨੇਕਾਂ ਜਿਹੜੇ ਲੋਕ ਆ ਉਹ ਮੌਜ ਮੇਲੇ ਛੱਡ ਕੇ ਕਿੱਦਾਂ ਚਲੇ ਜਾਂਦੇ ਆ। ਛੋਡ ਗਏ ਬਹੁ ਲੋਗ ਭੋਗ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਆ, ਇਹ ਸੱਚਾਈ ਆ। ਜਿਉਣਾ ਝੂਠ ਆ ਤੇ ਮੌਤ ਸੱਚਾਈ ਆ ਕਿ ਮੌਤ ਤੇ ਇੱਕ ਦਿਨ ਆਉਣੀ ਆਉਣੀ ਆ ਤੇ ਆਪਾਂ ਪਤਾ ਹੀ ਨਹੀਂ ਕਦੋਂ ਇਸ ਦੁਨੀਆ ਤੋਂ ਚਲੇ ਜਾਣਾ ਆ। ਸੋ ਗੁਰੂ ਪਾਤਸ਼ਾਹ ਕਹਿੰਦੇ ਜੀਵ ਐ ਸਮਝ ਲੈਂਦਾ ਕਿ ਜਿਵੇਂ ਪਰਿਵਾਰ ਇਹ ਮੇਰਾ ਹੀ ਆ ਤੇ ਮੇਰਾ ਹੀ ਰਹਿਣਾ ਵਾ, ਇਹ ਘਰ ਆ ਤੇ ਮੈਂ ਸਾਰੀ ਉਮਰ ਹੀ, ਮਰਨ ਨੂੰ ਜੀਵ ਦਾ ਜੀਅ ਨਹੀਂ ਕਰਦਾ ਇੱਥੋਂ ਜਾਣ ਨੂੰ, ਇੱਥੇ ਹੀ ਬੈਠਾ।
ਰਵਾਂ, 'ਚ ਹੀ ਰਵਾਂ ਆ ਕਿ ਇੱਕ ਦਿਨ ਜਾਣਾ ਹੀ ਪੈਣਾ ਆ। ਸੋ ਗੁਰੂ ਪਾਤਸ਼ਾਹ ਕਹਿੰਦੇ ਆਪਣੀ ਤਿਆਰੀ ਰੱਖੋ। ਸੋ ਰਹਾਉ ਦੀ ਤੁਕ ਵਿੱਚ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਨਾ ਕਿ ਇੱਕ ਗੇਮ ਆ, ਜੀਤ ਜਨਮ, ਇਹ ਜਿਹੜਾ ਜਨਮ ਮਿਲਿਆ ਆ ਨਾ ਤੈਨੂੰ, ਇਹ ਜਿੱਤ, ਲੜ, ਇਹ ਜਿਹੜੇ ਅੰਦਰ ਵਿਕਾਰ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਇਆ, ਇਹ ਤੈਨੂੰ ਸੰਗਤ ਵਿੱਚ ਨਹੀਂ ਜਾਣ ਦਿੰਦੀ ਜਾਂ ਸਿਮਰਨ ਨਹੀਂ ਕਰਨ ਦਿੰਦੀ, ਭਗਤੀ ਨਹੀਂ ਕਰਨ ਦਿੰਦੀ, ਜਾਂ ਹੋਰ ਹੋਰ ਕਿੰਨੀਆਂ ਰੁਕਾਵਟਾਂ ਆ। ਸੋ ਗੁਰੂ ਪਾਤਸ਼ਾਹ ਕਹਿੰਦੇ ਕਿ ਤੂੰ ਪਰਿਵਾਰ ਵਿੱਚ ਰਹਿ ਕੇ, ਸੰਸਾਰ ਵਿੱਚ ਰਹਿ ਕੇ, ਦੁਨੀਆ ਵਿੱਚ ਰਹਿ ਕੇ ਤੂੰ ਗੁਰੂ ਨਾਲ ਜੁੜ ਜਾ। ਸਭ ਤੋਂ ਮੇਨ ਗੁਰੂ ਨੂੰ ਸਮਝ ਤੇ ਦੂਜੇ ਨੰਬਰ ਤੇ ਸਾਰਾ ਕੁਝ ਆ। ਸੋ ਤੂੰ ਆਪਣੀ ਫਿਕਰ ਕਰ, ਤੂੰ ਵੇਖ ਤੂੰ ਕਿਸ ਤਰ੍ਹਾਂ ਜਿੱਤਣਾ ਆ ਆਪਣੇ ਸਰੀਰ ਨੂੰ। ਹੈਵਰ ਗੈਵਰ ਰਾਜ ਰੰਗ। ਸੋ ਗੁਰੂ ਪਾਤਸ਼ਾਹ ਕਹਿੰਦੇ ਤਿਆਗ ਚਲਿਓ ਹੈ ਮੂੜ ਨੰਗ। ਸੋ ਕਿੰਨਾ ਵਧੀਆ ਲੱਗਦਾ ਜਦੋਂ ਇੱਥੇ ਦੁਨੀਆ ਤੇ ਆਪਾਂ ਘੋੜੇ, ਵਧੀਆ ਵਧੀਆ ਹਾਥੀ ਤੇ ਵਧੀਆ ਵਧੀਆ ਜਿਹੜੀਆਂ ਹਕੂਮਤ, ਕਿੰਨੀਆਂ ਮੌਜਾਂ ਆ, ਗੱਡੀਆਂ, ਕਾਰਾਂ, ਕਿੰਨਾ ਕੁਝ ਵਧੀਆ ਲੱਗਦਾ ਆਪਾਂ ਨੂੰ। ਆਪਣਾ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ, ਜੀਅ ਕਰਦਾ ਬਸ ਇੱਥੇ ਦੁਨੀਆ ਤੇ ਹੀ ਰਹੀਏ, ਕਿ ਇੰਨਾ ਆਪਾਂ ਨੂੰ ਵਧੀਆ ਲੱਗਦਾ ਕਿ ਇੱਥੇ ਮੌਜ ਮੇਲਾ, ਹੱਸਣਾ ਖੇਡਣਾ, ਸਾਰਾ ਪਰਿਵਾਰ। ਪਰ ਇਹ ਤੇ ਸੱਚਾਈ ਆ, ਗੁਰੂ ਪਾਤਸ਼ਾਹ ਕਹਿੰਦੇ ਇੱਕ ਦਿਨ ਜਾਣਾ ਹੀ ਪੈਣਾ ਆ। ਤਿਆਗ ਚਲਿਓ ਹੈ ਮੂੜ ਨੰਗ। ਸੋ ਦੇਖੋ, ਸਾਰੀ ਉਮਰ ਜੀਵ ਕਿੱਦਾਂ ਮਾਇਆ ਦੇ ਮਗਰ ਮਰਦਾ ਆ, ਕਿੱਦਾਂ ਫਿਕਰ ਕਰਦਾ ਆ ਪਰਿਵਾਰ ਦਾ, ਕਿੱਦਾਂ ਮਰ ਜਾਂਦਾ ਆ ਘਰ ਨਾਲ, ਠੱਗੀਆਂ ਠੋਰੀਆਂ ਕਰਕੇ, ਭਾਵੇਂ ਉਹਨੂੰ ਸਰੀਰ ਆਪਣਾ ਮਾਰਨਾ ਪਵੇ, ਸਾਰਾ ਦਿਨ ਮਿਹਨਤ ਕਰਦਾ ਆ। ਇੱਥੋਂ ਤੱਕ ਕਿ ਇੰਨਾ ਲਾਲਚ ਅੰਦਰ ਆ ਜਾਂਦਾ ਆ ਕਿ ਰਾਤ ਨੂੰ ਵੀ ਸੌਂਦਾ ਨਹੀਂ ਆ। ਰਾਤ ਨੂੰ ਵੀ ਇੰਨਾ ਅੰਦਰ ਲਾਲਚ ਆ ਕਿ ਹੋਰ ਕਮਾ ਲਾਂ, ਹੋਰ ਕਮਾ ਲਾਂ। ਇੰਨਾ ਉਹਨੂੰ ਆਪਣਾ ਲੱਗਦਾ ਆ ਨਾ ਸਾਰਾ ਕੁਝ ਕਿ ਇਹ ਮੇਰਾ ਹੀ ਆ। ਪਰ ਜਦੋਂ ਸਮਾਂ ਆ ਜਾਂਦਾ ਆ ਤੇ ਅੱਖਾਂ ਮੀਟ ਜਾਂਦੀਆਂ ਆ ਤੇ ਫਿਰ ਸਾਰਾ ਕੁਝ ਉੱਥੇ ਹੀ ਪਿਆ ਰਹਿ ਜਾਂਦਾ ਆ। ਜਿਉਂਦਾ ਬੰਦਾ ਆਪਣੀ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦਾ ਕਿਸੇ ਨੂੰ ਵੀ, ਉਹਦੀ ਜਾਨ ਨਿਕਲਦੀ ਆ ਕਿ ਇਹ ਮੇਰੀ ਚੀਜ਼ ਆ। ਸੋ ਜਦੋਂ ਮਰ ਜਾਂਦਾ ਆ, ਉਹ ਸਾਰੀਆਂ ਚੀਜ਼ਾਂ ਭਾਵੇਂ ਕੋਈ ਚੁੱਕ ਕੇ ਲੈ ਜੇ, ਉਹਨੂੰ ਕੋਈ ਪਤਾ ਨਹੀਂ। ਸੋ ਇਹ ਆਪਣੇ ਸਰੀਰ ਦੇ ਅੰਦਰ ਗੁਰੂ ਪਾਤਸ਼ਾਹ ਨੇ ਜਿੱਦਾਂ ਇੱਕ ਵਿਕਾਰ ਹੀ ਆ, ਕਾਮ, ਕ੍ਰੋਧ, ਮੋਹ ਹੀ ਆ, ਕਿਹੜਾ ਇੰਨਾ ਤੰਗ ਕਰਦਾ ਆ ਕਿ ਸਾਰਾ ਕੁਝ ਹੀ ਆਪਣਾ ਲੱਗਦਾ ਆ। ਪਰ ਇਹ ਸੱਚਾਈ ਆ, ਇਹ ਧੁਰ ਕੀ ਬਾਣੀ ਆ, ਗੁਰੂ ਪਾਤਸ਼ਾਹ ਬਾਣੀ ਵਿੱਚ ਗੱਲ ਕਰ ਰਹੇ ਆ ਕਿ ਕੁਝ ਵੀ ਤੇਰਾ ਨਹੀਂ ਆ, ਤੂੰ ਇੱਕ ਦਿਨ ਇੱਥੋਂ ਚਲੇ ਜਾਣਾ ਆ ਤੇ ਇੰਨਾ ਕਰ, ਇੰਨਾ ਇਹਨਾਂ ਚੀਜ਼ਾਂ ਨਾਲ ਮੋਹ ਨਾ ਪਾ।
ਚੋਆ ਚੰਦਨ ਦੇ ਫੂਲਿਆ, ਸੋ ਤਨ ਧਰ ਸੰਗ ਰੂਲਿਆ। ਸੋ ਗੁਰੂ ਪਾਤਸ਼ਾਹ ਕਹਿੰਦੇ, ਆਪਣੇ ਸਰੀਰ ਨੂੰ ਕਿੰਨਾ ਕੁਛ ਲਾਉਂਦਾ ਆ ਜੀਵ, ਕਿ ਅੰਤਰ ਦੇ ਚੰਦਨ ਤੇ ਮਾਣ ਕਰਦਾ ਆ ਮਨੁੱਖ। ਆਪਣੇ ਆਪ ਨੂੰ ਨਾ ਮਤਲਬ ਬਹੁਤ ਸੋਹਣਾ ਸਮਝਦਾ ਆ ਕਿ ਮੈਂ ਬਹੁਤ ਸੋਹਣਾ ਆ, ਬਹੁਤ ਮੇਰੇ ਤੋਂ ਪੈਸਾ ਆ, ਤੇ ਜਿਹੜੇ ਬਹੁਤ ਮਤਲਬ ਅਸੀਂ ਵਧੀਆ ਆ, ਮੈਂ ਸੋਹਣੀ ਲੱਗਦੀ ਆ, ਤੇ ਬੜਾ ਮਾਣ ਕਰਦਾ ਆ ਜਦੋਂ ਜਿਉਂਦਾ ਆ। ਆਪਣੇ ਅੰਦਰ ਬਹੁਤ ਹੰਕਾਰ ਹੁੰਦਾ ਇਹ ਚੀਜ਼ ਦਾ। ਮੋਹ ਮੋਹਿਆ ਜਾਣੈ ਦੂਰ ਹੈ। ਤੇ ਪਰ ਮੋਹ ਵਿੱਚ ਫਸਿਆ ਮਨੁੱਖ ਐ ਸਮਝਦਾ ਕਿ ਜਿਵੇਂ ਪਰਮਾਤਮਾ ਮੇਰੇ ਤੋਂ ਦੂਰ ਆ, ਪਰ ਦਿਖ ਰਿਹਾ ਆ, ਉਹਦੀ ਜੋਤ ਸਾਰਿਆਂ 'ਚ ਹੀ ਆ। ਪਰ ਜਦੋਂ ਬੰਦੇ ਦੇ ਅੰਦਰ ਮੋਹ ਹੁੰਦਾ ਆ ਨਾ, ਤੇ ਉਹਨੂੰ ਬਸ ਉਹਦੇ ਅੰਦਰ ਹੰਕਾਰ ਆ ਜਿਹੜਾ, ਉਹਨੂੰ ਉਹ ਕਿਸੇ ਨੂੰ ਟਿਕਣ ਨਹੀਂ ਦਿੰਦਾ। ਉਹ ਆਂਹਦਾ ਵੀ ਬਸ ਮੈਂ ਹੀ ਆ। ਬੰਦਾ ਕਿੰਨਾ ਅੰਦਰ ਹੰਕਾਰ ਕਰਦਾ ਆ, ਮੈਂ ਸੋਹਣਾ, ਮੇਰਾ ਘਰ ਸੋਹਣਾ, ਮੇਰੇ ਬੱਚੇ ਸੋਹਣੇ, ਮੇਰਾ ਪਰਿਵਾਰ ਸੋਹਣਾ। ਭਾਵ ਕਿ ਕੁਦਰਤੀ ਵਾਹਿਗੁਰੂ ਨੇ ਇਹ ਚੀਜ਼ਾਂ ਸਰੀਰ ਦੇ ਅੰਦਰ ਪਾਈਆਂ ਆ। ਕਹੋ ਨਾਨਕ ਸਦਾ ਹਦੂਰ ਹੈ। ਸੋ ਗੁਰੂ ਪਾਤਸ਼ਾਹ ਕਹਿੰਦੇ, ਪਰਮਾਤਮਾ ਹਮੇਸ਼ਾ ਹੀ ਅੰਗ ਸੰਗ ਆ, ਹਮੇਸ਼ਾ ਹੀ ਆਪਣੇ ਨੇੜੇ ਆ। ਪਰ ਜੀਵ ਵਿਚਾਰਾ ਇੱਥੇ ਦੁਨੀਆ ਤੇ ਆ ਕੇ ਭੁੱਲ ਹੀ ਜਾਂਦਾ ਆ ਕਿ ਮੈਂ ਸ਼ਾਇਦ ਮੇਰਾ ਹੀ ਆ ਸਾਰਾ ਕੁਝ। ਕਿੰਨਾ ਕੁਝ ਲੜਦਾ ਆ, ਭਿੜਦਾ ਆ, ਝੂਠ ਮਾਰਦਾ ਆ, ਠੱਗੀਆਂ ਠੋਰੀਆਂ ਕਰਦਾ ਆ। ਵਿਚਾਰਾ ਆਪਣੇ ਪਰਿਵਾਰ ਬਾਰੇ ਹੀ ਸੋਚੀ ਜਾਂਦਾ ਵਾ, ਰਾਤ ਦਿਨ 24 ਘੰਟੇ ਹੀ ਆਪਣੇ ਪਰਿਵਾਰ ਬਾਰੇ ਸੋਚੀ ਜਾਂਦਾ ਆ। ਸੋ ਗੁਰੂ ਨਾਲ ਨਹੀਂ ਜੁੜਦਾ। ਸੋ ਵਿਚਾਰਾ ਜਦੋਂ ਆਖਰੀ ਸਮਾਂ ਆਉਂਦਾ ਆ ਤੇ ਉਹਨੂੰ ਇੱਥੋਂ ਜਾਣਾ ਪੈਂਦਾ ਆ, ਉਹ ਵੀ ਕੋਈ ਨਹੀਂ ਦੱਸਦਾ ਵੀ ਤੇਰਾ ਸਮਾਂ ਆ ਗਿਆ ਆ। ਉਦੋਂ ਹੀ ਪਤਾ ਲੱਗਦਾ ਜਦੋਂ ਅੱਖਾਂ ਬੰਦ ਹੋ ਜਾਂਦੀਆਂ ਆ। ਸੋ ਜਿੰਨਾ ਸਮਾਂ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਦਿੱਤਾ ਆ, ਇਹ ਸਰੀਰ ਦਿੱਤਾ ਆ, ਸੋ ਗੁਰੂ ਪਾਤਸ਼ਾਹ ਆਪਣੇ ਕੋ ਸਿਮਰਨ ਕਰਵਾ ਲੈਣ, ਭਗਤੀ ਕਰਵਾ ਲੈਣ। ਸੋ ਇੱਥੇ ਹੀ ਇਹੀ ਸਾਰਾ ਕੁਝ ਨਾਲ ਜਾਣਾ ਆ ਆਪਣੇ, ਅਸਲ ਧਨ ਆਪਣਾ ਇਹੀ ਆ। ਸੋ ਪਰਿਵਾਰ 'ਚ ਰਹਿ ਕੇ, ਸੰਸਾਰ 'ਚ ਰਹਿ ਕੇ ਸੋਹਣੇ ਢੰਗ ਨਾਲ, ਸੋਹਣੇ ਰਾਹ ਤੇ ਗੁਰੂ ਪਾਤਸ਼ਾਹ ਆਪਾਂ ਨੂੰ ਚਲਾ ਰਹੇ ਆ। ਸੋ ਗੁਰੂ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ ਆ। ਬਾਣੀ ਦੀ ਵਿਚਾਰ ਕਰਦੇ ਆ, ਏਕ ਹੀ ਨਹੀਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਾਰੀ ਸੰਗਤ ਬਖਸ਼ਣਹਾਰ ਹਨ, ਬਖਸ਼ ਲੈਣ। ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।